ਕੁਝ ਪੇਰੈਂਟਸ ਜਿਹੜੇ ਬਾਅਦ ਚੋਂ ਆਏ ਨੇ, ਤੁਹਾਡਾ ਅੱਜ ਦੇ ਇਸ ਮੈਗਾ ਪੀਟੀਐਮ ਵਿੱਚ ਪਹੁੰਚਣ ਤੇ ਫਿਰ ਸਵਾਗਤ ਕਰਦੇ ਹਾਂ। ਜਿਹੜੇ ਪਹਿਲਾਂ ਵੀ ਤੁਸੀਂ, ਤੁਹਾਨੂੰ ਮੈਡਮ ਜੀ ਨੇ ਕਾਫੀ ਸਮਝਾਇਆ ਗੱਲਾਂ, ਜੋ ਪਿੱਛੋਂ ਸਾਡੇ ਸਿੱਖਿਆ ਮੰਤਰੀ ਜੀ ਵੱਲੋਂ ਔਰ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜੋ ਵੀ ਉਹਨਾਂ ਨੇ ਪੀਪੀਟੀ ਬਣਾ ਕੇ ਭੇਜੀ, ਤੁਹਾਨੂੰ ਸਾਰਿਆਂ ਨੇ ਚੰਗੀ ਤਰ੍ਹਾਂ ਵੇਖ ਲਈ ਹੋਏਗੀ। ਇਹਦੇ ਵਿੱਚ ਜੋ ਹੁਣ ਤੱਕ ਸਮਝ ਲੱਗੀ ਆਪਾਂ ਨੂੰ ਇਹੀ ਆ ਕਿ ਜਿਹੜਾ ਬੱਚੇ ਦੀ ਪੜ੍ਹਾਈ ਆ, ਇਹਦੇ ਵਾਸਤੇ ਇਕੱਲਾ ਟੀਚਰ ਹੀ ਜ਼ਿੰਮੇਵਾਰ ਨਹੀਂ ਆ, ਕਿਉਂਕਿ ਜਿਹੜਾ ਇੱਕ ਟੀਚਰ ਆ ਉਹਦੇ ਕੋਲ ਬੱਚਾ ਰਹਿੰਦਾ ਵਾ 6 ਘੰਟੇ ਔਰ 18 ਘੰਟੇ ਬੱਚੇ ਨੇ ਗੁਜ਼ਾਰਨੇ ਹੁੰਦੇ ਆਪਦੇ ਮਾਪਿਆਂ ਦੇ ਨਾਲ ਆਪਣੇ ਘਰ ਦੇ ਵਿੱਚ। ਸੋ ਮਾਪਿਆਂ ਦਾ ਰੋਲ ਜਿਹੜਾ ਉਹ ਟੀਚਰ ਨਾਲੋਂ ਵੱਧ ਜਾਂਦਾ ਵਾ। ਮਾਪਿਆਂ ਦਾ ਰੋਲ ਜਿਹੜਾ ਵਾ ਟੀਚਰ ਨਾਲੋਂ ਵੱਧ ਜਾਂਦਾ। ਟੀਚਰ ਤਾਂ 6 ਘੰਟੇ ਰਹਿਣਾ ਵਾ ਉਹਦੇ ਕੋਲ। ਫਰਜ਼ ਕਰੋ 40 ਬੱਚੇ ਆ ਤੇ ਇੱਕ ਬੱਚੇ ਨੂੰ ਕਿੰਨਾ ਟਾਈਮ ਮਿਲੂਗਾ 6 ਘੰਟਿਆਂ ਚੋਂ? ਉਹਨੂੰ ਹਿੱਸੇ ਵਾਲਾ ਟਾਈਮ ਮਿਲਣਾ ਨਾ। ਤੇ ਜਦੋਂ ਬੱਚਾ 18 ਘੰਟੇ ਉਹਦੇ ਘਰ ਗੁਜ਼ਾਰਦਾ ਵਾ ਇੱਕ ਬੱਚਾ, ਉਹਨੂੰ ਸਾਰੇ 18 ਦੇ 18 ਹੀ ਉਹਨੂੰ ਮਿਲ ਜਾਣ, 18 18 ਘੰਟੇ ਮਿਲਣੇ ਆ। ਸੋ ਇਹ ਕਰਕੇ ਮਾਪਿਆਂ ਦਾ ਰੋਲ ਜਿਹੜਾ ਵਾ ਉਹ ਬੜਾ ਜ਼ਰੂਰੀ ਆ ਬੱਚੇ ਦੀ ਜ਼ਿੰਦਗੀ ਬਣਾਉਣ ਦੇ ਵਿੱਚ। ਸਾਨੂੰ ਅੱਜ ਦੀ ਜਿਹੜੀ ਮੇਨ ਜਿਹੜੀ ਸਾਡੀ ਮੀਟਿੰਗ ਤੁਹਾਡੇ ਨਾਲ ਕਰਨ ਦਾ ਇਹੀ ਹੈਗਾ ਵੀ ਮਾਪਿਆਂ ਦੇ ਗੱਲ ਇਹ ਕਰੀਏ ਵੀ ਜਿੱਦਾਂ ਬੱਚਾ ਭੇਜ ਕੇ ਅਸੀਂ ਬਰੀ ਜ਼ਿੰਮਾ ਨਹੀਂ ਹੋ ਜਾਂਦੇ, ਬੱਚਾ ਸਕੂਲੇ ਭੇਜ ਕੇ ਸਾਡੀ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਬੱਚੇ ਨੂੰ ਮਗਰੋਂ ਜਿਹੜਾ ਘਰ ਦਾ ਫੀਡਬੈਕ ਆ, ਘਰ ਦੀ ਜਿਹੜਾ ਉਹਨੂੰ ਪੁਸ਼ ਅਪ ਕਰਨਾ, ਉਹ ਬੜਾ ਜ਼ਰੂਰੀ ਹੈ।
ਅਸੀਂ 20 ਦਸੰਬਰ 2025 ਨੂੰ ਜਿਹੜਾ ਵਾ ਇੱਕ ਪੀਟੀ ਮੀਟ ਕਰਨ ਜਾ ਰਹੇ ਹਾਂ, ਮੈਗਾ ਪੀਟੀ ਮੀਟ, ਜੋ ਸਾਡੇ ਵਿਭਾਗੀ ਹਦਾਇਤਾਂ ਨੇ ਔਰ ਪੰਜਾਬ ਸਰਕਾਰ ਦੀਆਂ ਜੋ ਗਾਈਡਲਾਈਨਸ ਨੇ, ਉਹਦੇ ਹਿਸਾਬ ਸਿਰ ਇਹ ਮੈਗਾ ਪੀਟੀ ਮੀਟ ਕੀਤੀ ਜਾ ਰਹੀ ਹੈ। ਹਰ ਵਾਰੀ ਪੀਟੀ ਮੀਟ ਹੁੰਦੀ ਹੈ, ਤਕਰੀਬਨ ਹਰ ਮਹੀਨੇ ਹੁੰਦੀ ਹੈ, ਠੀਕ ਹੈ ਨਾ? ਮਹੀਨੇ ਨਹੀਂ ਤੇ ਡੇਢ ਮਹੀਨੇ 'ਚ, ਜਦੋਂ ਵੀ ਐਗਜ਼ਾਮ ਹੁੰਦੇ ਉਦੋਂ ਤੇ ਹੁੰਦੀ ਹੁੰਦੀ ਹੈ, ਠੀਕ ਹੈ? ਕਈ ਵਾਰੀ ਵਿਚਕਾਰ ਵੀ ਹੋ ਜਾਂਦੀ ਹੈ। ਇਸ ਵਾਰੀ ਜਿਹੜੀ ਪੀਟੀ ਮੀਟ ਹੈ, ਉਹਦਾ ਇੱਕ ਖਾਸ ਮਕਸਦ ਹੈ, ਠੀਕ ਹੈ? ਉਹਦਾ ਖਾਸ ਮਕਸਦ ਇਹ ਹੈ ਕਿ ਇੱਕ ਤੇ ਐਗਜ਼ਾਮ ਆਉਣ ਵਾਲੇ ਆ ਹੁਣ ਮਾਰਚ ਦੇ ਮਹੀਨੇ, ਸਾਰੇ ਜਾਣਦੇ ਆਪਾਂ, ਪੱਕੇ ਪੇਪਰ ਕਹਿ ਦਿੰਦੇ ਆਪਾਂ ਜਿਹੜੇ ਹੈਗੇ ਆ, ਪੱਕੇ ਪੇਪਰ ਆਉਣ ਵਾਲੇ ਆ, ਠੀਕ ਹੈ? ਹੁਣ ਥੋੜਾ ਜਿਹਾ ਇੱਕ ਪਹਿਲਾਂ ਕਿੰਨਾ ਸਾਰਾ ਕੰਮ ਕਰਨ ਵਾਲਾ ਪਿਆ ਸੀ ਬਿਲਡਿੰਗ ਦੇ ਲੈਵਲ ਦੇ ਉੱਤੇ, ਇਮਾਰਤ ਦੇ ਤੌਰ ਤੇ ਨਾ। ਤਿੰਨ ਚਾਰ ਸਟੈਪਸ ਨੇ ਐਜੂਕੇਸ਼ਨ ਦੇ। ਸਭ ਤੋਂ ਪਹਿਲਾਂ ਤੇ ਜਿੱਥੇ ਬੱਚਿਆਂ ਨੇ ਬੈਠਣਾ ਵਾ, ਉਹਨਾਂ ਕੋਲ ਇਮਾਰਤ ਹੋਣੀ ਚਾਹੀਦੀ ਹੈ, ਇਨਫਰਾਸਟ੍ਰਕਚਰ ਹੋਣਾ ਚਾਹੀਦਾ ਹੈ ਨਾ ਬੈਠਣ ਵਾਸਤੇ, ਕਲਾਸਰੂਮਸ ਪੂਰੇ ਹੋਣੇ ਚਾਹੀਦੇ ਆ, ਉਹਨਾਂ ਕੋਲ ਫੈਸਿਲਿਟੀਆਂ ਹੋਣੀਆਂ ਚਾਹੀਦੀਆਂ, ਠੀਕ ਹੈ ਨਾ? ਉਹ ਜਿਹੜਾ ਕੰਮ ਹੈ ਉਹ ਸਰਕਾਰ ਦਾ ਕੰਮ ਹੈ, ਵਿਭਾਗ ਦਾ ਕੰਮ ਹੈ, ਠੀਕ ਹੈ? ਹੁਣ ਵਿਭਾਗ ਨੇ ਕੰਮ ਕੀਤਾ। ਦੇਖੋ, ਤੁਸੀਂ ਸਾਡੇ ਸਕੂਲ 'ਚ ਦੇਖਿਆ ਹੋਏਗਾ ਕਿ ਸਿਕਿਉਰਿਟੀ ਗਾਰਡਸ ਨੇ ਸਕੂਲ 'ਚ ਆ ਗਏ ਨੇ, ਹਨਾ? ਪਹਿਲਾਂ ਬੱਚਿਆਂ ਦੀ ਸੁਰੱਖਿਆ ਥੋੜੀ ਜਿਹੀ ਬੈਟਰ ਹੋ ਗਈ ਹੈ। ਪਹਿਲਾਂ ਟੀਚਰਸ ਜਿਹੜੇ ਸੀ ਉਹ ਗੇਟ ਤੇ ਖੜੇ ਹੁੰਦੇ ਸੀ ਛੁੱਟੀ ਵੇਲੇ, ਹੁਣ ਸਿਕਿਉਰਿਟੀ ਗਾਰਡ ਆ ਗਏ, ਹਨਾ?
ਇੱਕ ਗੇਟ ਦੇ ਪਿਛਲੇ ਪਾਸੇ ਖੜਾ ਹੁੰਦਾ, ਇੱਕ ਅਗਲੇ ਪਾਸੇ, ਸਾਡੇ ਬੱਚਿਆਂ ਦੀ ਸੁਰੱਖਿਆ ਵਾਸਤੇ। ਠੀਕ ਹੈ ਜੀ। ਇੱਕ ਕੈਂਪਸ ਮੈਨੇਜਰ ਸਾਹਿਬ ਆ ਗਏ ਇੱਥੇ, ਜਿਹੜਾ ਵਾ ਸਕੂਲ ਦਾ ਜਿਹੜਾ ਵਾ 24 ਘੰਟੇ ਧਿਆਨ ਰੱਖਦੇ ਆ ਉਹ। ਠੀਕ ਹੈ, ਕੋਈ ਵੀ ਕੰਮ ਕਰਾਉਣਾ ਹੁੰਦਾ ਸਕੂਲ ਦੇ ਵਿੱਚ, ਉਹ ਕੈਂਪਸ ਮੈਨੇਜਰ ਸਾਹਿਬ ਆ ਗਏ ਆ। ਠੀਕ ਹੈ, ਸੋ ਸਰਕਾਰ ਆਪਣੇ ਲੈਵਲ ਤੇ ਹੌਲੀ ਹੌਲੀ ਕੰਮ ਕਰ ਰਹੀ ਹੈ। ਜਿਵੇਂ ਕਿ ਜਿਹੜਾ ਤੁਸੀਂ ਦੇਖਿਆ ਹੋਏਗਾ, ਇੱਥੇ ਹੁਣ ਟਾਇਲਟ ਜਿਹੜਾ ਵਾ ਇੱਕ ਬਲਾਕ ਨਵਾਂ ਬਣਾਇਆ ਵਾ। ਠੀਕ ਹੈ, ਬਹੁਤ ਸਾਰੀਆਂ ਲੈਬਸ, ਬਹੁਤ ਸਾਰੇ ਇਕਵਿਪਮੈਂਟਸ ਲਗਾਤਾਰ ਜਿਹੜੇ ਆ ਰਹੇ ਆ। ਤੁਸੀਂ ਦੇਖਿਆ ਹੋਏਗਾ ਪਿੱਛੇ ਜਿਹੇ ਜਿਹੜੇ ਹੈ, ਹੁਣ ਜਿਹੜਾ ਵਾ ਇੱਕ ਪਲੇ ਗਰਾਊਂਡ ਵਾਸਤੇ ਵੀ ਇੱਕ ਗ੍ਰਾਂਟ ਆਈ ਹੈ, ਇਨਡੋਰ ਪਲੇ ਗਰਾਊਂਡ ਬਣਨ ਜਾ ਰਿਹਾ, ਜਿਹਦੇ 'ਚ ਬੜੇ ਅੱਛੇ ਲੈਵਲ ਦੀਆਂ ਫੈਸਿਲਿਟੀਜ਼ ਹੋਣਗੀਆਂ। ਪਹਿਲਾਂ ਵੀ ਸਾਡੇ ਸਕੂਲ ਦੇ ਬੱਚੇ ਜਿਹੜੇ ਆ ਖੇਡਦੇ ਆ, ਪਹਿਲਾਂ ਵੀ ਜਿਹੜਾ ਵਾ ਜੂਡੋ, ਕਰਾਟੇ, ਕੁਰਾਸ਼, ਬੈਡਮਿੰਟਨ, ਇਹ ਸਾਰੀਆਂ ਗੇਮਸ ਸਾਡੇ ਸਕੂਲ 'ਚ ਚੱਲਦੀਆਂ ਵਾ ਔਰ ਬੜੇ ਅੱਛੇ ਤਰੀਕੇ ਨਾਲ ਜਿਹੜੇ ਆ ਬੱਚੇ ਇਹਨਾਂ ਦੇ ਵਿੱਚ ਵੀ ਅਚੀਵਮੈਂਟਸ ਕਰ ਰਹੇ ਆ ਆਲਰੇਡੀ ਜਿਹੜਾ ਹੈਗਾ। ਬਟ ਜਿਉਂ ਹੁਣ ਸਰਕਾਰ ਨੇ ਹੋਰ ਜਿਹੜਾ ਵਾ ਇਨਫਰਾਸਟ੍ਰਕਚਰ ਵਧਾਉਣਾ ਵਾ, ਹੁਣ ਪੀਐਮ ਸ਼੍ਰੀ ਸਕੂਲ ਬਣ ਗਿਆ ਵਾ। ਪੀਐਮ ਸ਼੍ਰੀ ਸਕੂਲ ਹੈ, ਅੰਮ੍ਰਿਤਸਰ ਦੇ ਕੁਝ ਚੁਣਿੰਦਾ ਸਕੂਲ ਨੇ ਜਿਨ੍ਹਾਂ ਨੂੰ ਇਹ ਮਾਣ ਮਿਲਿਆ ਵਾ ਕਿ ਪੀਐਮ ਸ਼੍ਰੀ ਸਕੂਲ ਬਣਿਆ ਵਾ। ਪਹਿਲਾਂ ਤੇ ਸਾਰੇ ਪੇਰੈਂਟਸ ਜਿਹੜੇ ਆ, ਆਪਣੇ ਜਿਹੜੇ ਬੱਚੇ ਆ ਉਹਨਾਂ ਵਾਸਤੇ ਕਲੈਪਿੰਗ ਕਰੋ ਜਿਹੜੇ ਹੈਗੇ ਆ, ਠੀਕ ਹੈ, ਕਿ ਬੱਚੇ ਆਪਣੇ ਜਿਹੜੇ ਹੈਗੇ ਆ, ਆਪਾਂ ਸਾਰੇ ਪੀਐਮ ਸ਼੍ਰੀ ਸਕੂਲ 'ਚ ਪੜ੍ਹ ਰਹੇ ਆ, ਇਹ ਬੱਚੇ ਖਾਸ ਹੈ।
ਹਾਂਜੀ ਸਰ, ਅੱਜ ਸਕੂਲ ਪੇਰੈਂਟਸ ਮੀਟਿੰਗ ਕੀਤੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੀਐਮ ਸ਼੍ਰੀ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਕੋਟ ਬਾਬਾ ਦੀਪ ਸਿੰਘ ਅੰਮ੍ਰਿਤਸਰ ਨੂੰ 20 ਦਸੰਬਰ 2025 ਚ ਮੈਗਾ ਪੀਟੀ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਤਰ੍ਹਾਂ ਕਿ ਸਾਨੂੰ ਹਦਾਇਤਾਂ ਮਿਲੀਆਂ ਨੇ। ਇਹਦੇ ਵਿੱਚ ਜਿਹੜਾ ਵਾ ਇਸ ਵਾਰ ਖਾਸ ਗੱਲ ਇਹ ਹੋਈ ਕਿ ਜਿਹੜਾ ਵਾ ਹਰ ਵਾਰੀ ਅਸੀਂ ਪੀਟੀ ਮੀਟ ਕਰਦੇ ਹਾਂ, ਬਟ ਮੈਗਾ ਪੀਟੀ ਮੀਟ ਦੇ ਵਿੱਚ ਉਹਨਾਂ ਨੇ ਜਿਹੜਾ ਵਾ ਕੁਝ ਜਿਹੜਾ ਵਾ ਸੁਝਾਅ ਦਿੱਤੇ ਗਏ ਨੇ। ਇੱਕ ਕੁਐਸਚਨੇਅਰ ਪ੍ਰੋਵਾਈਡ ਕੀਤਾ ਗਿਆ ਪੇਰੈਂਟਸ ਨੂੰ, ਜਿਹਦੇ 'ਚ ਉਹਨਾਂ ਕੋਲੋਂ ਕਮਿਟਮੈਂਟਸ ਲਈਆਂ ਅਸੀਂ। ਉਹਨਾਂ ਨੂੰ ਪੁੱਛਿਆ ਗਿਆ ਕਿ ਤਿੰਨ ਮੇਨ ਜਿਹੜੇ ਹੈ ਚੀਜ਼ਾਂ ਵਾ ਕਿ ਜਿਵੇਂ ਕਿ ਬੱਚਾ ਜਿਹੜਾ ਵਾ ਦੀ ਜ਼ਿੰਦਗੀ ਜਿਹੜੀ ਹੈ ਸਾਈਕਲ ਦੇ ਦੋ ਪਹੀਆਂ ਵਾਂਗਰ ਹੈ, ਇੱਕ ਪਹੀਆ ਜਿਹੜਾ ਵਾ ਪੇਰੈਂਟਸ ਨੇ ਔਰ ਇੱਕ ਪਹੀਆ ਜਿਹੜਾ ਟੀਚਰ ਹੈ। 6 ਘੰਟੇ ਬੱਚਾ ਸਾਡੇ ਕੋਲ ਰਹਿੰਦਾ ਤੇ 18 ਘੰਟੇ ਘਰ ਰਹਿੰਦਾ ਵਾ। ਠੀਕ ਹੈ ਜੀ। ਜੇ ਦੋਨੋਂ ਪਹੀਏ ਚੱਲਣਗੇ ਸਹੀ ਤਰੀਕੇ ਨਾਲ, ਪੇਰੈਂਟਸ ਵੀ ਓਨਾ ਜ਼ੋਰ ਲਗਾਉਣਗੇ ਜਿੰਨਾ ਟੀਚਰਸ ਲਗਾ ਰਹੇ ਆ, ਤੇ ਬੱਚਾ ਜਿਹੜਾ ਵਧੀਆ ਜਿਹੜੀ ਹੈ ਇੱਕ ਵਧੀਆ ਬੱਚਾ ਬਣ ਕੇ ਔਰ ਵਧੀਆ ਜਿਹੜਾ ਉਪਲਬਧੀਆਂ ਹਾਸਲ ਕਰੇਗਾ। ਇਹਦੇ 'ਚ ਤਿੰਨ ਉਹਨਾਂ ਨੇ ਮੁੱਖ ਜਿਹੜੀਆਂ ਚੀਜ਼ਾਂ ਤੇ ਫੋਕਸ ਕੀਤਾ ਵਾ, ਦਿਲ, ਦਿਮਾਗ ਤੇ ਦਿਸ਼ਾ। ਇਹਦੇ ਬਾਰੇ ਉਹਨਾਂ ਨੇ ਕੁਝ ਕੁਐਸਚਨ ਜਿਹੜੇ ਨੇ ਉਹ ਦੱਸੇ ਨੇ ਕਿ ਦਿਲ ਦੇ ਵਿੱਚ ਜਿਹੜਾ ਹੈਗਾ ਕਿ ਬੱਚੇ ਨਾਲ ਕਿਸ ਤਰ੍ਹਾਂ ਭਾਵਨਾਤਮਕ ਜੁੜਾਅ ਕਰਨਾ ਹੈ, ਸਾਰੇ ਪੇਰੈਂਟਸ ਨੇ ਵੀ, ਟੀਚਰਸ ਨੇ ਵੀ। ਔਰ ਜਿਹੜਾ ਵਾ ਲਾਸਟ ਦੇ ਉੱਤੇ ਅਸੀਂ ਦੋ ਵਾਅਦੇ ਲਏ ਸਾਰੇ ਪੇਰੈਂਟਸ ਕੋਲੋਂ ਕਿ ਅੱਜ ਤੋਂ ਕੀ ਕਰਨਾ ਸ਼ੁਰੂ ਕਰਨਗੇ ਜਿਹੜਾ ਹੈਗਾ ਵਾ ਘਰ ਜਾ ਕੇ ਖਾਸ, ਕਿ ਜਿਹੜਾ ਅੱਜ ਤੱਕ ਜੋ ਕਰ ਰਹੇ ਸੀ ਕੁਝ, ਬਟ ਟੀਚਰ ਨੇ ਅੱਜ ਇੱਥੇ ਬਿਠਾ ਕੇ ਉਹਨਾਂ ਕੋਲੋਂ ਦੋ ਦੋ ਵਾਅਦੇ ਕਰਾਏ ਕਿ ਅੱਜ ਤੋਂ ਬਾਅਦ ਤੁਸੀਂ ਕੀ ਕਰਨਾ ਸ਼ੁਰੂ ਕਰੋਗੇ। ਕਿਸੇ ਨੇ ਕੋਈ ਵਾਅਦਾ ਕੀਤਾ ਕਿ ਮੈਂ ਬੱਚੇ ਨੂੰ ਰੋਜ਼ਾਨਾ ਸਕੂਲ ਭੇਜਾਂਗਾ, ਕਿਸੇ ਨੇ ਕੋਈ ਵਾਅਦਾ ਕੀਤਾ ਕਿ ਮੈਂ ਬੱਚੇ ਵਾਸਤੇ ਰੀਡਿੰਗ ਕਾਰਨਰ ਬਣਾਵਾਂਗਾ। ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਸੁਜੈਸ਼ਨਸ ਆਏ ਜਿਹੜੇ ਹੈਗੇ ਆ, ਔਰ ਈਵਨ ਕਿ ਮਾਪਿਆਂ ਦੀ ਕਈ ਗੱਲਾਂ ਤੋਂ ਟੀਚਰਸ ਨੂੰ ਵੀ ਬੜਾ ਕੁਝ ਸਿੱਖਣ ਨੂੰ ਮਿਲਿਆ। ਅਸੀਂ ਚਾਹੁੰਦੇ ਕਿ ਇਹੋ ਜਿਹੀਆਂ ਮੀਟਸ ਦਾ ਆਯੋਜਨ ਜਿਹੜਾ ਵਾ ਹਰ ਮਹੀਨੇ ਕੀਤਾ ਜਾਵੇ ਔਰ ਤਾਂ ਕਿ ਜਿਹੜੇ ਆ ਮਾਪਿਓ ਔਰ ਟੀਚਰ ਭਾਗੀਦਾਰੀ ਕਰਕੇ ਬੱਚਿਆਂ ਦੀਆਂ ਉਪਲਬਧੀਆਂ ਹੋਰ ਜਿਹੜਾ ਵਾ ਆਪਾਂ ਉੱਚੀਆਂ ਬੁਲੰਦੀਆਂ ਤੱਕ ਬੱਚਿਆਂ ਨੂੰ ਲੈ ਕੇ ਜਾ ਸਕੀਏ।
ਜਿਸ ਤਰ੍ਹਾਂ ਪ੍ਰਾਈਵੇਟ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਂਦੇ ਆ, ਨਾਲ ਟਿਊਸ਼ਨਾਂ ਵੀ ਰਖਾਉਂਦੇ ਆ, ਆਪਣੇ ਸਕੂਲ 'ਚ ਕੋਈ ਇਹੋ ਜਿਹਾ?
ਭਾਜੀ, ਇੱਥੇ ਸਾਡੇ ਸਕੂਲ ਦਾ ਇੱਕੋ ਹੀ ਮੋਟੋ ਹੈ ਕਿ ਬੱਚਾ ਜਿਹੜਾ ਸਕੂਲੇ ਜਦੋਂ ਆਉਂਦਾ ਨਾ, ਉਸ ਤੋਂ ਬਾਅਦ ਡੈਡੀਕੇਟਿਡਲੀ ਇੱਥੇ ਪੜ੍ਹਦਾ ਵਾ। ਹਾਂ, ਤੁਸੀਂ ਸਮਝਦੇ ਜੇ ਕਿ ਪ੍ਰਾਈਵੇਟ ਸਕੂਲਾਂ ਦਾ ਜਿਹੜਾ ਸਟਾਫ ਹੁੰਦਾ ਵਾ, ਜਿਹੜਾ ਸਰਕਾਰੀ ਸਕੂਲਾਂ ਦੇ ਟੀਚਰ ਹੁੰਦੇ ਆ, ਉਹ highly qualified, merit test pass ਕਰਕੇ ਆਏ ਹੋਏ ਆ। ਬਹੁਤ ਸਾਰੇ ਟੀਚਰ ਸਾਡੇ ਗੋਲਡ ਮੈਡਲਿਸਟ ਨੇ ਔਰ ਕਿਸੇ ਟੀਚਰ ਦਾ ਇਹੋ ਜਿਹਾ ਕੋਈ ਇੰਟਰਸਟ ਨਹੀਂ ਹੈ ਕਿ ਅਸੀਂ ਟਿਊਸ਼ਨ ਪੜ੍ਹਾਈ ਜਾਵੇ ਬੱਚਿਆਂ ਨੂੰ ਜਿਹੜਾ ਹੈਗਾ। ਔਰ ਬੱਚੇ ਵੈਸੇ ਵੀ ਸਾਡੇ ਕੋਲ ਜਿਹੜਾ ਵਾ ਇੱਕ ਅਸੀਂ ਸੇਵਾ ਵਾਂਗੂ ਉਹਨੂੰ ਲੈਂਦੇ ਆ ਕਿ ਪਰਮਾਤਮਾ ਦੀ ਦਇਆ ਨਾਲ ਇਹੋ ਜਿਹੇ ਬੱਚੇ ਸਾਡੇ ਕੋਲ ਆਉਂਦੇ ਆ ਜਿਹੜੇ ਟਿਊਸ਼ਨ ਅਫੋਰਡ ਹੀ ਨਹੀਂ ਕਰ ਸਕਦੇ, ਔਰ ਨਾ ਹੀ ਸਾਡੇ ਟੀਚਰ ਦਾ ਕੋਈ ਇਹੋ ਜਿਹਾ ਪਰਪਸ ਹੈ ਕਿ ਟਿਊਸ਼ਨ ਕਰ ਸਕਣ ਜਿਹੜਾ ਹੈਗਾ ਵਾ। ਉਹ ਚਾਹੁੰਦੇ ਆ ਕਿ ਬੱਚੇ ਇੱਥੇ ਹੀ ਇੰਨਾ ਕੁ ਪੜ੍ਹ ਕੇ ਜਾਣ ਕਿ ਟਿਊਸ਼ਨ ਵਾਂਗੂ ਜਿਹੜਾ ਹੈਗਾ ਵਾ ਉਹਨਾਂ ਨੂੰ ਲੋੜ ਹੀ ਨਾ ਪਵੇ ਜਿਹੜਾ ਹੈਗਾ ਵਾ। ਬੱਚੇ ਘਰ ਜਾ ਕੇ ਵੀ ਜਿਹੜੇ ਜਿਹੜੇ ਬੱਚੇ ਇੰਟਰਸਟਿਡ ਹੈ, ਟੀਚਰਸ ਤੋਂ ਫੋਨ ਦੇ ਉੱਤੇ ਵੀ ਬੜੀ ਵਾਰ ਗਾਈਡੈਂਸ ਜਿਹੜੀ ਲਾਈਨਸ ਲੈਂਦੇ ਆ ਜਿਹੜਾ ਹੈਗਾ ਵਾ। ਸੋ ਟਿਊਸ਼ਨ ਦਾ ਤੇ ਕੋਈ ਇਹੋ ਜਿਹਾ ਮਸਲਾ ਨਹੀਂਗਾ। ਬਾਕੀ ਤੁਸੀਂ ਦੇਖਿਆ ਹੋਏਗਾ ਕਿ ਸਰਕਾਰ ਨੇ ਬਹੁਤ ਸਾਰੀਆਂ ਫੈਸਿਲਿਟੀਜ਼ ਪ੍ਰੋਵਾਈਡ ਕਰ ਦਿੱਤੀਆਂ ਵਾ। ਕੈਂਪਸ ਮੈਨੇਜਰ ਸਕੂਲ 'ਚ ਰੱਖ ਦਿੱਤੇ ਆ, ਬੱਚਿਆਂ ਦਾ ਸਕੂਲ ਹੈ, ਦੋ ਸੁਰੱਖਿਆ ਗਾਰਡ ਸਾਡੇ ਕੋਲ ਨੇ, ਸਿਕਿਉਰਿਟੀ ਗਾਰਡ ਜਿਹੜਾ ਵਾ, ਜਿਹਦੇ ਨਾਲ ਜਿਹੜਾ ਵਾ ਕਈ ਚੀਜ਼ਾਂ ਜਿਹੜੀਆਂ ਵਾ ਹੋਰ ਜਿਹੜਾ ਵਾ ਟਾਇਲਟ ਬਲੋਕ ਬਣਿਆ ਪਿੱਛੇ ਜੇ। ਸਰਕਾਰ ਇਮਾਰਤ ਦੇ ਉੱਤੇ, ਸਰਕਾਰ ਜਿਹੜਾ ਵਾ ਇਨਫਰਾਸਟ੍ਰਕਚਰ ਦੇ ਉੱਤੇ ਔਰ ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਲਗਾਤਾਰ ਧਿਆਨ ਦੇ ਰਹੀ ਹੈ ਔਰ ਅਸੀਂ ਸਾਰੇ ਟੀਚਰ ਮਿਲ ਕੇ ਜ਼ੋਰ ਲਗਾ ਰਹੇ ਹਾਂ ਸਰਕਾਰ ਦੇ ਨਾਲ ਕਦਮ ਦੇ ਨਾਲ ਕਦਮ ਵਧਾ ਕੇ। ਔਰ ਹੁਣ ਪੇਰੈਂਟਸ ਨੂੰ ਕਿਹਾ ਵਾ ਕਿ ਤੁਸੀਂ ਥੋੜ੍ਹਾ ਜਿਹਾ ਹੁਣ ਸਾਡਾ ਹੱਥ ਫੜੋ। ਅਸੀਂ ਦੇਖਿਆ ਵਾ ਕਿ ਜਿਹੜੇ ਬੱਚੇ ਵੀ ਕੋਈ ਅਚੀਵਮੈਂਟ ਹਾਸਲ ਕਰਦੇ ਨੇ, ਪੇਰੈਂਟਸ ਜਿਹੜਾ ਵਾ ਘਰ ਜਾ ਕੇ ਜ਼ੋਰ ਲਗਾਉਂਦੇ, ਤਾਂ ਹੀ ਬੱਚੇ ਜਿਹੜੇ ਆ ਅਚੀਵਮੈਂਟ ਹਾਸਲ ਕਰ ਪਾਉਂਦੇ ਆ। ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਪੇਰੈਂਟਸ ਜਿਹੜਾ ਵਾ ਤੇ ਜ਼ੋਰ ਲਗਾਉਣ। ਪਿਛਲੇ ਸਾਲ ਜਿਵੇਂ ਸਾਡੇ ਜਿਹੜੇ ਆ ਸਕੂਲ ਦੇ ਨੇ 10ਵੀਂ ਦੇ ਵਿੱਚ ਵੀ ਔਰ 12ਵੀਂ 'ਚ ਵੀ ਪਹਿਲਾ ਸਥਾਨ ਪ੍ਰਾਪਤ ਕੀਤਾ ਜ਼ਿਲ੍ਹੇ ਦੇ ਵਿੱਚ, ਠੀਕ ਹੈ। ਪੇਰੈਂਟਸ ਦੀ ਅਵੇਅਰਨੈਸ ਔਰ ਟੀਚਰ ਦੀ ਅਵੇਅਰਨੈਸ ਨੇ ਸਾਥ ਮਿਲ ਕੇ ਕੰਮ ਕੀਤਾ। ਜੇ ਸਾਰੇ ਹੀ ਪੇਰੈਂਟਸ ਇਸ ਤਰ੍ਹਾਂ ਅਵੇਅਰ ਹੋ ਜਾਣ ਤੇ ਅਸੀਂ ਸ਼ੋਰ ਹਾਂ ਕਿ ਅਸੀਂ ਬਹੁਤ ਸਾਰੀਆਂ ਉਪਲਬਧੀਆਂ ਹੋਰ ਹਾਸਲ ਕਰ ਸਕਦੇ ਹਾਂ।
ਠੀਕ ਹੈ ਸਰ, ਧੰਨਵਾਦ ਜੀ। ਹਾਂਜੀ ਸਰ, ਅੱਜ ਸਕੂਲੇ ਪੇਰੈਂਟ ਮੀਟਿੰਗ ਕਰਾਈ ਗਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੇ ਸਕੂਲ ਦਾ ਨਾਮ ਹੈ ਸਰਕਾਰੀ ਐਲੀਮੈਂਟਰੀ ਸਕੂਲ ਕੋਟ ਬਾਬਾ ਦੀਪ ਸਿੰਘ, ਬਲਾਕ ਅੰਮ੍ਰਿਤਸਰ 1, ਜ਼ਿਲ੍ਹਾ ਅੰਮ੍ਰਿਤਸਰ। ਅੱਜ ਸਾਡੇ ਸਕੂਲ ਦੇ ਵਿੱਚ ਸਾਡੇ ਵਿਭਾਗ ਦੀਆਂ ਹਦਾਇਤਾਂ ਮੁਤਾਬਕ ਮੈਗਾ ਪੀਟੀਐਮ ਹੋਣ ਜਾ ਰਹੀ ਹੈ ਮਾਪੇ ਅਧਿਆਪਕ ਲਈ, ਤੇ ਅਸੀਂ ਸਾਡੇ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਵਾ। ਜਿਹੜੇ ਅਧਿਆਪਕ ਨੇ ਆਪੋ ਆਪਣੇ ਕਮਰਿਆਂ 'ਚ ਬੈਠ ਗਏ ਨੇ ਔਰ ਪੇਰੈਂਟਸ ਦੇ ਨਾਲ ਮੀਟਿੰਗ ਕਰਦੇ ਪਏ ਨੇ। ਤੇ ਉਸ ਤੋਂ ਬਾਅਦ 11 ਕੁ ਵਜੇ ਅਸੀਂ 11, 11:30 ਵਜੇ ਇੱਕ ਜਿਹੜੇ ਸਾਡੇ ਕੋਲ ਪੇਰੈਂਟਸ ਆ ਰਹੇ ਨੇ, ਉਹਨਾਂ ਦੇ ਇੱਕ ਵਰਕਸ਼ਾਪ ਦਾ ਵੀ ਪ੍ਰੋਗਰਾਮ ਰੱਖਿਆ ਹੋਇਆ ਵਾ। ਉਹਨਾਂ ਨੂੰ ਅਸੀਂ ਬਕਾਇਦਾ ਕੁਝ ਵੀਡੀਓਜ਼ ਨੇ ਸਾਡੇ ਸਿੱਖਿਆ ਮੰਤਰੀ ਵੱਲੋਂ ਭੇਜੀਆਂ ਗਈਆਂ, ਸਰਦਾਰ ਹਰਜੋਤ ਸਿੰਘ ਜੀ ਬੈਂਸ ਵੱਲੋਂ, ਸਾਡੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੇ ਮਾਨਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਦੇ ਕੋਈ ਸੰਦੇਸ਼ ਨੇ, ਉਹ ਅਸੀਂ ਮਾਪਿਆਂ ਨੂੰ ਸੁਣਾਵਾਂਗੇ। ਔਰ ਵਰਕਸ਼ਾਪ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਨਾਲ ਕਾਫੀ ਸਾਰੀਆਂ ਗੱਲਾਂ ਜਿਹੜੀਆਂ ਵਿਭਾਗ ਵੱਲੋਂ ਨੇ ਭੇਜੀਆਂ ਗਈਆਂ ਨੇ, ਉਹ ਉਹਨਾਂ ਨੂੰ ਦੱਸੀਆਂ ਜਾਣਗੀਆਂ। ਬਕਾਇਦਾ ਸਾਡੇ ਟੀਚਰਾਂ ਨੂੰ, ਅਧਿਆਪਕਾਂ ਨੂੰ ਉਹਦੇ ਵਾਸਤੇ ਟ੍ਰੇਨਿੰਗ ਦਿੱਤੀ ਗਈ ਆ ਵਰਕਸ਼ਾਪ ਦੇ ਸੰਬੰਧ ਵਿੱਚ। ਇਸ ਤੋਂ ਇਲਾਵਾ ਹਰ ਪੇਰੈਂਟਸ ਵਾਸਤੇ ਇੱਕ ਪੰਜਾਬ ਸਰਕਾਰ ਵੱਲੋਂ ਬਰੋਸ਼ਰ ਭੇਜਿਆ ਗਿਆ ਵਾ, ਜਿਹੜਾ ਅਸੀਂ ਹਰ ਜਿੰਨੇ ਵੀ ਪੇਰੈਂਟਸ ਆ ਰਹੇ ਨੇ ਉਹਨਾਂ ਸਾਰਿਆਂ ਨੂੰ ਉਹ ਦੇਣ ਜਾ ਰਹੇ ਹਾਂ। ਇਹ ਹੈ ਜੀ ਪੀਟੀਐਮ ਦਾ ਸਾਡਾ ਪ੍ਰੋਗਰਾਮ।
ਠੀਕ ਹੈ ਸਰ, ਧੰਨਵਾਦ ਜੀ।
ਮਿਹਰਬਾਨੀ, thank you.
ਤੁਹਾਡਾ ਜੀ?
ਮੇਰਾ ਨਾਮ ਪਰਮਜੀਤ ਸਿੰਘ ਹੈ।
ਤੇ ਤੁਹਾਡਾ ਬੱਚਾ ਇਸੇ ਸਕੂਲ ਪੜ੍ਹਦਾ ਹੈ?
ਮੇਰੀ ਬੇਟੀ ਪੜ੍ਹਦੀ ਪੰਜਵੀਂ ਕਲਾਸ।
ਪੰਜਵੀਂ ਕਲਾਸ ਪੜ੍ਹਦੀ ਹੈ ਤੇ ਠੀਕ ਪੜ੍ਹਾਈ ਹੋ ਰਹੀ ਹੈ?
ਹਾਂਜੀ, ਬਿਲਕੁਲ ਠੀਕ ਹੈ ਜੀ।
ਤੇ ਅੱਜ ਜੋ ਪੇਰੈਂਟ ਮੀਟਿੰਗ ਕੀਤੀ ਹੈ, ਕਿਹੋ ਜਿਹੀ ਲੱਗੀ ਜੇ?
ਬਹੁਤ ਵਧੀਆ ਜੀ ਲੱਗੀ।
ਤੇ ਕੀ ਸਮਝਿਆ ਤੋਂ ਤੁਸੀਂ?
ਅਸੀਂ ਇਹੋ ਵੀ ਸਕੂਲ ਬਹੁਤ ਵਧੀਆ ਵਾ, ਹਰ ਇੱਕ ਬੰਦਾ ਇੱਥੇ ਬੱਚੇ ਆਪਣੇ ਨੂੰ ਪਾ ਪੜ੍ਹਾਈ ਚੰਗੀ ਵਧੀਆ, ਪ੍ਰਾਈਵੇਟ ਸਕੂਲ ਤੋਂ ਵਧੀਆ ਪੜ੍ਹਾਈ।
ਨਹੀਂ, ਅੱਜ ਕੀ ਸਿਖਾਇਆ ਗਿਆ ਬੱਚਿਆਂ ਦਾ, ਤੁਸੀਂ ਕਿਸ ਤਰ੍ਹਾਂ ਧਿਆਨ ਰੱਖਣਾ ਹੈ?
ਵੀ ਜਿੱਦਾਂ ਸਾਨੂੰ ਮੈਡਮ ਨੇ ਸਮਝਾਇਆ, ਉਦਾਂ ਧਿਆਨ ਰੱਖਣਾ।
ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਨਾਂ ਹੈ ਤੁਹਾਡਾ?
ਸਰ, ਮੇਰਾ ਨਾਮ ਬਲਵਿੰਦਰ ਕੌਰ ਹੈ।
ਤੇ ਬੱਚਾ ਤੁਹਾਡਾ ਇਸੇ ਸਕੂਲ ਪੜ੍ਹਦਾ ਹੈ?
ਹਾਂਜੀ ਸਰ।
ਕਿਹੜੀ ਕਲਾਸ 'ਚ?
ਫੋਰਥ ਕਲਾਸ 'ਚ ਜੀ।
ਤੇ ਠੀਕ ਪੜ੍ਹਾਈ ਹੋ ਰਹੀ ਹੈ?
ਹਾਂਜੀ, ਬਹੁਤ ਵਧੀਆ।
ਤੇ ਅੱਜ ਪੇਰੈਂਟ ਮੀਟਿੰਗ ਕੀਤੀ ਹੈ ਤੇ ਕਿਹੋ ਜਿਹੀ ਲੱਗੀ ਹੈ?
ਬਹੁਤ ਵਧੀਆ ਲੱਗਾ। ਸਰ ਨੇ ਜੋ ਕੁਛ ਵੀ ਦੱਸਿਆ ਬਹੁਤ ਸੱਚ ਸੀ ਤੇ ਬੱਚਾ ਸਾਡਾ ਵੀ ਬਹੁਤ ਸੋਹਣਾ ਪੜ੍ਹਦਾ ਹੈ।
ਤੇ ਸਹੁੰ ਚੁਕਾਈ ਗਈ ਸੀ?
ਹਾਂਜੀ, ਸਹੁੰ ਚੁੱਕੀ ਹੈ ਜੀ। ਬਹੁਤ ਧਿਆਨ ਰੱਖਾਂਗੇ ਬੱਚੇ ਦਾ। ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ ਕਿ ਸਾਰੇ ਵੀ ਇਸੇ ਤਰ੍ਹਾਂ ਹੀ ਕਰਨ ਤੇ ਬਹੁਤ ਵਧੀਆ ਸਕੂਲ ਆ, ਸਫਾਈ ਬਹੁਤ ਵਧੀਆ ਵਾ, ਟੀਚਰ ਬਹੁਤ ਵਧੀਆ ਨੇ। ਜਦੋਂ ਵੀ ਫੋਨ ਕਰੀਦਾ ਫੋਨ ਅਟੈਂਡ ਕਰਦੇ ਆ, ਗੱਲ ਸਮਝਦੇ ਆ, ਸੁਣਦੇ ਆ। ਬਹੁਤ ਵਧੀਆ ਸਕੂਲ ਆ।
ਠੀਕ ਹੈ ਜੀ, ਧੰਨਵਾਦ।
ਹਾਂਜੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਹਰਵਿੰਦਰ ਸਿੰਘ ਜੀ।
ਤੇ ਹਰਵਿੰਦਰ ਸਿੰਘ ਜੀ, ਇਹ ਬੇਟਾ ਤੁਹਾਡਾ ਇਸੇ ਸਕੂਲੇ ਪੜ੍ਹਦਾ ਹੈ?
ਹਾਂਜੀ।
ਕਿਹੜੀ ਕਲਾਸ ਪੜ੍ਹਦਾ ਹੈ?
ਇਹ ਜੀ 5th class, Manjeet Kaur madam ਕੋਲ।
ਅੱਛਾ, ਤੇ ਪੜ੍ਹਾਈ ਠੀਕ ਹੋ ਰਹੀ ਹੈ?
ਹਾਂਜੀ, ਬਹੁਤ ਵਧੀਆ ਜੀ।
ਤੇ ਚੰਗੇ ਨੰਬਰ ਆਉਂਦੇ ਬੱਚੇ ਦੇ?
ਹਾਂਜੀ।
ਤੇ ਅੱਜ ਪੇਰੈਂਟ ਮੀਟਿੰਗ ਤੇ ਆਏ ਜੇ, ਕਿਹੋ ਜਿਹੀ ਲੱਗੀ ਹੈ?
ਮੇਰੇ ਜੀ ਬਹੁਤ ਚਾਹੀਦਾ ਜੀ ਸੋਭਾ ਬੱਚਿਆਂ ਨੂੰ ਤੇ ਬਾਪ ਨੂੰ ਉਤਸ਼ਾਹ ਵਧਦਾ ਪਿਆ ਜੀ। ਇਹ ਮੀਟਿੰਗ ਹਰ ਮਹੀਨੇ ਦੇ ਵਿੱਚ ਇੱਕ ਦੋ ਵਾਰੀ ਜ਼ਰੂਰ ਕਰਾਉਣੀ ਚਾਹੀਦੀ ਹੈ ਜੀ। ਅਸੀਂ ਤੇ ਕਹਿੰਦੇ ਹਾਂ ਕਿ ਜ਼ਰੂਰ ਬੱਚਿਆਂ ਨੂੰ ਨਾ, ਨਾਲੇ ਬੱਚਿਆਂ ਦੇ ਮਾਂ ਪਿਓ ਨੂੰ ਵੀ ਪਤਾ ਲੱਗੇ ਬੱਚਾ ਕਿਸ ਲੈਵਲ ਤੇ ਪੜ੍ਹਦਾ ਪਿਆ ਤੇ ਟੀਚਰ ਕੀ ਕਰਾਉਂਦੇ ਪਏ ਨੇ।
ਤੇ ਅੱਜ ਸਹੁੰ ਚੁਕਾਈ ਗਈ?
ਸੋ ਤੇ ਜ਼ਰੂਰੀ ਹੈ ਜੀ, ਇੱਕ ਬੱਚੇ ਨੂੰ ਮਾਂ ਪਿਓ ਨੂੰ ਵੈਸੇ ਵੀ ਚਾਹੀਦਾ ਕਿ ਆਪਣੇ ਬੱਚੇ ਦਾ ਧਿਆਨ ਰੱਖਣ ਘਰ ਵਿੱਚ। ਤੁਸੀਂ ਬੱਚਾ ਵੇਖੋ, ਬੱਚੇ ਨੂੰ ਆਉਂਦਿਆਂ ਘਰ ਪੁੱਛੋ ਕਿ ਬੱਚਾ ਕੀ ਪੜ੍ਹ ਕੇ ਆਇਆ, ਕੀ ਲਿਖ ਕੇ ਆਇਆ, ਜਿੱਦਾਂ ਬੱਚੇ ਦੇ ਮਾਂ ਪਿਓ ਨੂੰ ਪਤਾ ਲੱਗੇ ਕਿ ਟੀਚਰ ਕਿਸ ਆਪਣੀ ਜ਼ਿੰਮੇਵਾਰੀ ਨੂੰ ਕਿਸ ਤਰ੍ਹਾਂ ਨਿਭਾ ਰਹੇ ਨੇ।
ਠੀਕ ਹੈ ਸਰ, ਧੰਨਵਾਦ ਜੀ।
ਧੰਨਵਾਦ ਜੀ।
ਕੀ ਨਾਂ ਹੈ ਤੁਹਾਡਾ?
ਸੰਜਨਾ।
ਤੇ ਬੇਟੀ ਇਸੇ ਸਕੂਲ ਪੜ੍ਹਦੀ ਹੈ?
ਬੇਟੀ ਆ ਸਕੂਲ ਚ ਪੜ੍ਹਦੀ ਜੇ।
ਕਿਹੜੀ ਕਲਾਸ 'ਚ ਹੈ?
ਫੋਰਥ ਚ।
ਤੇ ਪੇਰੈਂਟ ਮੀਟਿੰਗ ਕੀਤੀ ਅੱਜ, ਕਿਹੋ ਜਿਹੀ ਲੱਗੀ ਹੈ?
ਵਧੀਆ ਹੋਇਆ ਸਭ।
ਅੱਛਾ, ਤੇ ਹੁਣ ਬੱਚਿਆਂ ਦਾ ਧਿਆਨ ਰੱਖੋਗੇ?
ਹਾਂਜੀ।
ਘਰ ਵੀ ਇਸੇ ਤਰ੍ਹਾਂ ਪੜ੍ਹਾਓਗੇ?
ਹਾਂਜੀ।
ਚਲੋ ਠੀਕ ਹੈ ਜੀ, ਧੰਨਵਾਦ।